ਆ ਲੋਕਾਂ ਦੇ ਘਰੇ ਵਿਆਹ ਹੁੰਦਾ ਸੀ ਨਾ ਤੇ ਆਪੇ ਦੋਤੀਆਂ ਪਾਰਟੀਆਂ ਉਹਨਾਂ ਦੇ ਘਰੇ ਸਾਡੀ ਅੰਮੀ ਹੁੰਗੀਆਂ ਛੱਡ ਕੇ ਆਉਂਦੀਆਂ ਹੁੰਦੀਆਂ ਸੀ ਹੂੰ ਪਾਰਟੀ ਭਰਨੀ ਦੋਦੀ ਉਹਨਾਂ ਦੇ ਘਰੇ ਛੱਡੀ ਹੋਣੀ ਹਾਤੇ ਚੋਂ ਚੋ ਕੇ ਤੇ ਇੰਨਾ ਪਿਆਰ ਨਾਲ ਲੋਕ ਮੁੱਲ ਹੁਣ ਤੇ ਲੋਕ ਮੁੱਲ ਹਰ ਸ਼ੈ ਨਹੀਂ ਦਿੰਦੇ ਛੇਤੀ ਮੈਂ ਕਿਉਂ ਖਰਕਾ ਹੀ ਨਹੀਂ ਫੇਰਨ ਦਿੰਦਾ ਖਰਕਾ ਫੜਦੀ ਆਂ ਤੇ ਚਾਹ ਜੇ ਮੈਂ ਤਿੰਨ ਵਾਰੀ ਖਰਕਾ ਫੇਰਿਆ ਤੇ ਤਿੰਨ ਵਾਰੀ ਛੱਡਿਆ ਵਾ ਚਾਹ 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 ਤਿੰਨ ਵਾਰੀ ਚਾਹ ਪੀ ਲਈ ਇਹਨੇ ਇਹਦੇ ਨਾਲ ਦੀ ਲਿਆਉਣ ਵਾਲੀ ਆ ਇਹਦੇ ਨਾਲ ਦੀ ਵੀ ਤੇਰੇ ਨਾਲ ਦੀ ਵੀ ਦੋਨੇ ਲਿਵਾਉਣੀਆਂ ਦੋਵੀਂ ਲਿਵਾਉਣੀਆਂ ਮੈਂ ਇਸ ਦਿਰੇ ਢੋਲਾ ਪਟਿਆ ਆਵਦੇ ਇਥੋਂ ਇਥੋਂ ਚਿੱਟਾਵਾਲ ਪਟਿਆ ਤਾਂ ਮੈਂ ਵਿਆਹ ਜਾ ਪਿੱਟਦਾ ਸੀ ਪਰ ਜਦੋਂ ਮੈਂ ਦੀ ਆ ਕੇ ਹਾਲਤ ਵੇਖੀ ਨਾ ਤਾਂ ਮੈਨੂੰ ਸਾਹਸ ਹੋਇਆ ਵੀ ਢੋਲੇ ਜਿੰਨੇ ਮਰਜੀ ਆਣ ਆਹ ਸਿਆਪਾ ਨਹੀਂ ਗੱਲ ਪਾਉਣਾ ਠੀਕ ਹੈ ਭਾਈ ਚਾਹ ਪਿਆ ਦਿਓ ਓਕੇ ਸਰ ਥੈਂਕ ਯੂ ਬਣਾਓ ਬਾਈ ਹੈ ਚਾਹ ਦੇ ਨਾਲ ਕੀ ਚਾਹ ਦੇ ਨਾਲ ਕੀ ਦੁਆਮ ਲੱਖ ਲਾਨਤੀ ਕੋਈ ਵੀਰ ਭਰਾ ਆ ਨਾ ਆਪਣਾ ਨੰਬਰ ਸ਼ੇਅਰ ਕਰਿਓ ਜਿਹੜਾ ਮਡਾਰ ਸ਼ੇਰਾਂ ਦੇ ਲਾਗੇ ਪਿੰਡ ਹੋਵੇ ਜਿਹਦਾ ਤਾ ਬਾਬੇ ਨੇ ਪਿੰਡ ਵੇਖਣਾ ਆਪਦਾ ਆ ਜਿਹੜਾ ਹੁਣ ਟਰੈਕਟਰ ਹੈ ਨਾ ਜੀ ਇਹ ਬਹੁਤ ਜ਼ਿਆਦਾ ਪੁਰਾਣਾ ਮੈਨੂੰ ਲੱਗਦਾ 88 ਮਾਡਲ ਹੋਣਾ ਹੈ ਨਾ ਨਹੀਂ 88 ਤਾਂ ਪੁਰਾਣਾ 88 ਤੋਂ ਵੀ ਪੁਰਾਣਾ ਬੱਸ ਮੈਂ ਤੈਨੂੰ ਪੈਸਾ ਨੂੰ ਭੱਜਾ ਨਹੀਂ ਦੇਣਾ ਇੱਥੇ ਰਹਿਣਾ ਬੱਸ ਬੱਸ ਮੈਂ ਇੱਥੇ ਖੜਾ ਬੱਸ ਹੀ ਆ ਤੇ ਮੈਂ ਕੁੱਟਣਾ ਤੇਰਾ ਟੋਕਾ ਟੋਕਾ ਪਾ ਲੈ ਮੈਨੂੰ ਕੋ ਕੋ ਮੈਂ ਕਿਹਾ ਬੰਦਾ ਮੈਂ ਜਿੱਤਿਆ ਉਹ ਮੈਂ ਦੇਣਾ ਨਹੀਂ ਜਿੱਤਿਆਂ ਵਾਲੇ ਨਹੀਂ ਦੇਣਾ ਮੈਂ ਨਹੀਂ ਦੇਣਾ ਉਹਦੋਂ ਮੈਂ ਤੇਰਾ ਜਿੱਤਿਆਂ ਸਗਲੇ ਨੂੰ ਭੱਜਣ ਨਹੀਂ ਦਿੱਤਾ ਚੱਲ ਹਾਂਜੀ ਅਸਲਾਮੁਅਲੈਕਮ ਜੀ ਕੀ ਹਾਲ ਚਾਲ ਆ ਉਮੀਦ ਕਰਦੇ ਆ ਵਧੀਆ ਹੋਵੋਗੇ ਵੈਲਕਮ ਆ ਸਵਾਗਤ ਆ ਜੀ ਦੇ ਨਵੇਂ ਵਲੌਗ ਦੇ ਵਿੱਚ ਜੀਆ ਨੂੰ ਆਖਦੇ ਆ ਜੀ ਸੋ ਅੱਜ ਦਾ ਵਲੌਗ ਕਰਦੇ ਆ ਆਪਾਂ ਸ਼ੁਰੂ ਉੱਠਿਆ ਹਲੇ ਥੋੜਾ ਜਿਹਾ ਲੇਟ ਹੋ ਗਿਆ ਸੂਰਜ ਚੜ੍ਹ ਗਿਆ ਥੋੜਾ ਜਿਹਾ ਵਲੌਗ ਥੋੜਾ ਜਿਹਾ ਲੀਟ ਸ਼ੁਰੂ ਕੀਤਾ ਸੋ ਹੁਣ ਆਪਾਂ ਲੱਗੇ ਆ ਚਾਹ ਪੀਣ ਬੇਬੇ ਘਰੇ ਚਾਹ ਬਣਾਉਣ ਲੱਗੇ ਆ ਮੈਂ ਕਹਿ ਕੇ ਆਇਆ ਵਾਂ ਗਾਲਾਂ ਨਾ ਪੈਣ ਕਿਉਂਕਿ ਮੈਂ ਥੋੜਾ ਥੋੜਾ ਜਿਹਾ ਪਹਿਲਾਂ ਉੱਠਿਆ ਸੀ ਤੋਂ ਇੱਕ ਵਾਰੀ ਚਾਹ ਪੀਲੀ ਸੀ ਤਾਂ ਮੈਂ ਹੁਣ ਫਿਰ ਇੱਕ ਵਾਰੀ ਚਾਹ ਦਾ ਕਹਿ ਤਾ ਮੈਂ ਇੱਕ ਵਾਰ ਤੇ ਅੱਜ ਦਾ ਵਲੌਗ ਆਪਾਂ ਇੱਥੋਂ ਹੁਣ ਬਸ ਨਾਸ਼ਤਾ ਕਰਨਾ ਵਾ ਚਾਹ ਪੀਣੀ ਆ ਚਾਹ ਪੀ ਕੇ ਆਪਾਂ ਜਾਣਾ ਵਾ ਵਿਆਹ ਲੈ ਕਰ ਆਪਣੇਆ ਵਿਆਹ ਇੱਥੇ ਕਜ਼ਨ ਆ ਆਪਣਾ ਚਾਚੇ ਦਾ ਹੀ ਆ ਤਾਂ ਉਹਦਾ ਹੈਗਾ ਵਾ ਵਿਆਹ ਤੇ ਉਹਦੇ ਬਾਕੀ ਜਿਹੜੇ ਇੰਤਜ਼ਾਮ ਤੁਹਾਨੂੰ ਪਤਾ ਕਿ ਜਦੋਂ ਪਿੰਡ ਦੇ ਵਿੱਚ ਵਿਆਹ ਹੁੰਦੇ ਸੀ ਪਹਿਲਾਂ ਵੀ ਤਾਂ 100 ਕਾਮਕਾਰ ਹੁੰਦੇ ਸੀ ਮੈਂ ਆਇਆ ਹੁਣ ਤੁਹਾਨੂੰ ਪਤਾ ਜਿਵੇਂ ਕਰੇ ਤਾਂ ਮੈਂ ਇਹਨਾਂ ਨੂੰ ਕਿਹਾ ਮੈਂ ਕਿਹਾ ਬਾਈ ਵੀ ਕੋਈ ਵੀ ਕੰਮ ਹੋਵੇ ਕੋਈ ਵੀ ਗੱਲ ਹੋਵੇ ਤਾਂ ਮੈਨੂੰ ਦੱਸਿਓ ਤਾਂ ਕਿ ਆਪਾਂ ਰਲ ਮਿਲ ਕੇ ਕੰਮ ਨੇ ਬੇਲ ਲਈਏ ਹੈਨਾ ਸੋ ਕਹਿੰਦਾ ਵੀ ਕੰਮਕਾਰ ਤਾਂ ਹੈਗੇ ਆ ਤੋ ਇੱਕ ਵਾਰੀ ਮਾਰੀ ਗੇੜਾ ਮੈਂ ਕਿਹਾ ਚਲੋ ਠੀਕ ਹੋ ਗਿਆ ਸੋ ਆਪਾਂ ਨਾਸ਼ਤਾ ਨੁਸ਼ਤਾ ਕਰਕੇ ਜਾਂਦੇ ਆ ਉਧਰ ਤੇ ਤੁਹਾਨੂੰ ਮਾਹੌਲ ਵਿਖਾਉਨੇ ਆ ਮਾਹੌਲ ਤਾਂ ਹਲੇ ਵੈਸੇ ਡਾ ਕੋਈ ਨਹੀਂ ਹੋਣਾ ਪਰ ਕੰਮਕਾਰ ਜਿਹੜੀ ਵੀ ਤਰਤੀਬ ਹੋਈ ਤੁਹਾਡੇ ਨਾਲ ਸ਼ੇਅਰ ਕਰਦੇ ਆ ਤੁਹਾਨੂੰ ਵਿਖਾਉਨੇ ਆ ਤੇ ਨਾਲ ਉਧਰ ਦੇ ਆ ਲੋਕਾਂ ਨਾਲ ਆਪਣੇ ਡੇਰੇ ਦੇ ਜਿਹੜੇ ਬਾਕੀ ਲੋਕ ਉਹਨਾਂ ਨੇ ਕਰਦੇ ਆ ਗੱਲਬਾਤ ਤੇ ਆਜੋ ਜਾਂਦੇ ਆ ਫਿਲਹਾਲ ਚਾਹ ਪੀ ਲਈਏ ਤਾਂ ਚਾਹ ਪੀ ਕਰੇ ਆ ਗਏ ਆ ਹੈਲੋ ਬਣਗੀ ਚੱਕ ਨਹੀਂ ਰੱਖੀ ਆ ਅਗ ਬਾਲਦੀ ਆ ਹਲੇ ਤੇ ਬੇਬੇ ਮੈਂ ਤੈਨੂੰ ਇੱਕ ਗੱਲ ਦੱਸਣੀ ਆ ਹਾਂ ਮੈਂ ਨਾ ਹੁਣੇ ਚਿੱਟਾ ਵਾਲ ਪਟ ਕੇ ਆਇਆ ਆ ਆਪਦੀ ਦਾੜੀ ਚੋਂ ਅੱਛਾ ਤਾਂ ਮੈਂ ਤੁਹਾਨੂੰ ਦੱਸ ਦਵਾ ਹੁਣ ਗਾੜੀ ਚ ਹੀ ਆ ਗਿਆ ਮੈਂ ਕਿ ਸਿਰ ਚ ਆ ਗਿਆ ਨਾ ਸਿਰ ਚ ਤੇ ਨਹੀਂ ਦਾੜੀ ਚ ਤੇ ਰੋਲਾ ਮੇਨ ਅੱਛਾ ਹਲੋ ਉਮਰ ਬਹੁਤੀ ਹੋ ਗਈ ਹੁਣ ਅੱਛਾ ਕਾ ਤੂੰ ਸੀਰੀ ਵਿਆਹ ਕਰਾਉਣਾ ਮਾ ਤੇ ਕਿੰਨਾ ਮਾਰਦਾ ਹੁਣ ਸੀਰੀਅਸਲੀ ਹੁਣ ਇਹ ਮੈਨੂੰ ਕਹਿਣਾ ਚਾਹੇ ਬਹੁਤ ਸੀਰੀਅਸ ਆ ਵੇ ਕਹਿਣਾ ਚਾਹੇ ਹੁਣ ਦੂਜਾ ਆ ਗਿਆ ਤਾਂ ਮੈਂ ਆਪੇ ਕਰਾ ਲੈਣਾ ਇਹ ਮੈਂ ਅੱਜ ਆਲਾ ਪੱਟਤਾ ਵਾ ਇਹ ਦਰਗੁਜ਼ਰ ਹੋ ਗਿਆ ਨਹੀਂ ਹੁੰਦਾ ਜ਼ਿਆਦਾ ਆ ਜਾਂਦੇ ਫਿਰ ਬੋਦੇ ਹੋ ਜਾਣੇ ਤਾਂ ਜੇ ਬਾ ਦੂਜਾ ਆ ਗਿਆ ਤੇ ਵਿਆਹ ਆਪਣਾ ਪੱਕਾ ਮੈਂ ਆ ਤੇ ਦੂਜਾ ਲੱਗਣਾ ਵਾ ਹੈ ਅੱਛਾ ਚਾਹ ਬਣਾ ਕੇ ਦਿਓ ਛੇਤੀ ਛੇਤੀ ਤੇ ਆ ਤੁਸੀਂ ਕਿਹੜੇ ਕੰਮ ਨੂੰ ਆ ਮਤਲਬ ਮੈਂ ਤੁਹਾਨੂੰ ਚਾਹ ਦਾ ਕਹਿ ਗਿਆ ਤੁਸੀਂ ਆ ਸ਼ੁਰੂ ਕਰ ਗੰਦਾ ਦੇ ਚਲੋ ਮਿੱਟੀ-ਮਿੱਟੀ ਲਉਣ ਵਾਲੀ ਐ ਮੈਂ ਲੰਨੀ ਆਵੇ ਚੁੱਲੇ ਸਾਰੇ ਖਰਾਬ ਹੋ ਗਏ ਹਾਂ ਸਾਡੇ ਨਾ ਸਾਰੇ ਜਿਹੜੇ ਚੁੱਲੇ ਹੋ ਗਏ ਆ ਖਰਾਬ ਕਲਰ ਪੈ ਗਿਆ ਅਸਲ 'ਚ ਨਾ ਹਾਂ ਮੀ ਜਿਹੜਾ ਨਾ ਉਹ ਕੰਮ ਖਰਾਬ ਹੁੰਦਾ ਅਸੀਂ ਛਾਪਰ ਤਾਂ ਨਹੀਂ ਦਿੰਨੇ ਜਾਂ ਉੱਤੇ ਛੱਤ ਆਪਾਂ ਪਾਸਾ ਦੇ ਦੇ ਉੱਤੇ ਤਾਂ ਨਹੀਂ ਪਾਈ ਦੀ ਅਸਲ 'ਚ ਨਾ ਛੱਤ ਤਾਂ ਨਹੀਂ ਪਾਉਣੇ ਪੈ ਕਿਉਂਕਿ ਇਹ ਮਤਲਬ ਵਿਊ ਬਹੁਤ ਜ਼ਿਆਦਾ ਸੋਹਣਾ ਬਣ ਜਾਂਦਾ ਵਾ ਮਤਲਬ ਜੇ ਛੱਤ ਪਾ ਦੀਆਂ ਨਾ ਤੇ ਉਹ ਜਿਹੜਾ ਪਿਛਲਾ ਸਾਰਾ ਵਿਊ ਹੈ ਨਾ ਉਹ ਖਰਾਬ ਹੋ ਜਾਊਗਾ ਦੇਖੋ ਜਰਾ ਸੁਤਾ ਕਰਕੇ ਛੱਤ ਨਹੀਂ ਪਾਈਦੀ ਤਾਂ ਛਾਪਰ ਨਾਲ ਸਾਰ ਲੀਦਾ ਵਾ ਇਹਦੇ ਉੱਤੇ ਤਰਪਾਲ ਪਾ ਕੇ ਛਾਪਰ ਪਾ ਕੇ ਤੈਨੂੰ ਆਪਾਂ ਕਵਰ ਕਰ ਲੀਦਾ ਵਾ ਕਿਚਨ ਨੂੰ ਸਾਰੇ ਨੂੰ ਲੇਕਿਨ ਹੁਣ ਮੈਨੂੰ ਲੱਗਦਾ ਕਿ ਛੱਤ ਪਾਉਣੀ ਪੈਣੀ ਆ ਦੁਬਾਰਾ ਤਿਆਰ ਕਰਨਾ ਵਾ ਸਾਰਾ ਤਿਆਰ ਤੇ ਹੁਣ ਹੁਣ ਦੁਬਾਰਾ ਪਰ ਮਤਲਬ ਆ ਆ ਵੇਖੋ ਨਾ ਆ ਵੀ ਖਰਾਬ ਹੋਈਆਂ ਚੀਜ਼ਾਂ ਆ ਵੀ ਖਰਾਬ ਹੋਈਆਂ ਤਾਂ ਆ ਤਾਂ ਬਹੁਤ ਖਰਾਬ ਹੋਇਆ ਵਾ ਇਹਦੇ ਨਾਲ ਦੀ ਲਿਉਣ ਵਾਲੀ ਆ ਇਹਦੇ ਨਾਲ ਦੀ ਵੀ ਤੇਰੇ ਨਾਲ ਦੀ ਵੀ ਦੋਨੋਂ ਲਿਉਣ ਆਉਣੀਆਂ ਦੋਵੇਂ ਲਿਉਣੀਆਂ ਮੈਂ ਦਿੰਦਾ ਖਰਕਾ ਫੜਦੀ ਆ ਤੇ ਚਾਹ ਜੇ ਮੈਂ ਤਿੰਨ ਵਾਰੀ ਖਰਕਾ ਫੇਰਿਆ ਤੇ ਤਿੰਨ ਵਾਰੀ ਛੱਡਿਆ ਵਾ ਚਾਹ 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 ਤਿੰਨ ਵਾਰੀ ਚਾਹ ਪੀ ਲਈ ਇਹਨੇ ਤੇ ਮੈਂ ਪੀ ਨਹੀਂ ਸਕਦਾ ਚਾਹ ਪੀਂਦਾ ਬਸ ਪੀਤੀ ਤੇ ਰੋਟੀ ਖਾਦੀ ਤੇ ਹੈਗੀ ਆ ਐਵੇਂ ਥੋੜੀ ਜੀ ਖਾਂਦਾ ਵਾ ਭੁੱਖ ਮਕੋਣ ਵਾਸਤੇ ਉਹਦਾ ਪੀਂਦਾ ਚਾਹੀਏ ਚਾਹ ਨੇ ਤੇਦੀ ਭੁੱਖ ਮਾਰੀ ਪਈ ਆ ਹਾਏ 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 ਛੇਤੀ ਪੱਕ ਚਾਹ ਛੇਤੀ ਪੱਕ ਜਾ ਨਹੀਂ ਲੋ ਜੀ ਆਪਣੀ ਚਾਹ ਬਣ ਗਈ ਆ ਤੇ ਬੇਬੇ ਨੇ ਵੀ ਆਪਦਾ ਕੱਪ ਨਾ ਭਰਨ ਲੱਗੀ ਆ ਭਰਨ ਲੱਗੀ ਮੈਂ ਤੇ ਨਾਲ ਹੀ ਪੀਤੀ ਜਾਂਦੀ ਸੀ ਨਾ ਫਿਰ ਵਾਧੂ ਹੁੰਦੀ ਮੈਂ ਕਹਿੰਦੀ ਡੋਲਣੀ ਹੁੰਦੀ ਆ ਨਾ ਵਾਧੂ ਬੇਬੇ ਅਵੇਸ਼ਾ ਤੁਸੀਂ ਉਹ ਤਾਂ ਮੈਨੂੰ ਕਹਿੰਨੇ ਆਂ ਵੀ ਤੂੰ ਪੀਣਾ ਬਹੁਤ ਚਾਹ ਨਹੀਂ ਮੰਗਣੀ ਬਸ ਮੈਨੂੰ ਹੋਰ ਵੀ ਕੋਈ ਕੰਮ ਕਰ ਲੈਣ ਦੇ ਆ ਸ਼ਾਮ ਤੱਕ ਖਰਕਾ ਮੇਰਾ ਪੂਰਾ ਹੋਣਾ ਵਾ ਕਿਉਂ ਤੇ ਫਿਰ ਤੂੰ ਤੇ ਬਾਜ ਵਿੱਚ ਮਾਰ ਲਈ ਨਾ ਮਮਾ ਚਾਹ ਮਮਾ ਚਾਹ ਹੱਦ ਨਹੀਂ ਹੋਗੀ ਹਾਂ ਹੁਣ ਨਹੀਂ ਮੈਨੂੰ ਕੰਮ ਚਾਹ ਦਾ ਕਹਿਣਾ ਚਾਹ ਪੀ ਲਈਏ ਤਾਂ ਜਾਣੇ ਆ ਮੈਂ ਮੋਝੇ ਕਰੋ ਪੀਲੂ ਜਾ ਕੇ ਆ ਫਿਰ ਲਸਪੋ ਦੋਨਾ ਦੇ ਘਰੇ ਵਿਆਹ ਪਰੋਣੇ ਉਹਦੇ ਹੁੰਨੇ ਬਥੇਰੇ ਆਹੋ ਪਰੋਣੇ ਉਹਨਾਂ ਨੇ ਚੰਗਾ ਚੱਕਰ ਕਰ ਕਰਕੇ ਦੇਣੀ ਚਾ ਚੰਗੀ ਬੁਰੀ ਬੰਨੀ ਉਹਨਾਂ ਦੇ ਉਹਨਾਂ ਨਾਲ ਆਪਾਂ ਦੁਰਦੇ ਨਾ ਆ ਗਏ ਤੇ ਅੱਛਾ ਪਹਿ ਲੈਣੇ ਕਿਵੇਂ ਕਾਤੋ ਲੈਣੀ ਹੈ ਕਿਉਂ ਜਿਵੇਂ ਅੱਗੇ ਦੁੱਧ ਹੀ ਦਸੀ ਹਾਂ ਸਾਰੇ ਲੋਕ ਪਿਆਰ ਮੁਹੱਬਤ ਨਾਲ ਲੋਕਾਂ ਦੇ ਘਰੇ ਵਿਆਹ ਹੁੰਦਾ ਸੀ ਨਾ ਤੇ ਆਪੇ ਦੋਦੀਆਂ ਬਾਲਟੀਆਂ ਉਹਨਾਂ ਦੇ ਘਰੇ ਸਾਡੀ ਅੰਮੀ ਹੋਈਆਂ ਛੱਡ ਕੇ ਹੁੰਦੀਆਂ ਹੁੰਦੀਆਂ ਸੀ ਹੂੰ ਬਾਲਟੀ ਭਰਨੀ ਦੋਦੀ ਉਹਨਾਂ ਦੇ ਘਰੇ ਛੱਡੋ ਨਹੀਂ ਹਾਤੇ ਚੋ ਚੋ ਕੇ ਤੇ ਇਨਾ ਪਿਆਰ ਨਾਲ ਲੋਕ ਮੁੱਲ ਹੁਣ ਤੇ ਲੋਕ ਮੁੱਲ ਹਰਸ਼ਾ ਨਹੀਂ ਦਿੰਦੇ ਛੇਤੀ ਉਹ ਕਹਿੰਦੇ ਆ ਵੀ ਹੈ ਨਹੀਂਗੀ ਫਲਾਵਾ ਦੋਜੀ ਕੋ ਪੈਸੇ ਫੜੇ ਆ ਹਾਂ ਗਲਤ ਕਰਦੇ ਆ ਨਾ ਲੋਕ ਇਹ ਗਲਤ ਵਾ ਗੱਲ ਤਦੈ ਤੇ ਪਿਆਰ ਮੁਹੱਬਤ ਪਿਛਲੀਆਂ ਗੱਲਾਂ ਸਾਰੀਆਂ ਔਰਵਾੜ ਰਸਮਾਂ ਸਾਰੀਆਂ ਮੁੱਕ ਗਈਆਂ ਨਾ ਹਾਂ ਤਾਂ ਕਰਕੇ ਲੋਕ ਪੈਸੇ ਨੂੰ ਬਹੁਤਾ ਪੈਸਾ ਹੀ ਤੇ ਨਹੀਂ ਸਭ ਕੁਝ ਹੈਗਾ ਪਿਆਰ ਮੁਹੱਬਤ ਨਾਲ ਰਹਿਣਾ ਚਾਹੀਦਾ ਵਾ ਆਪਾਂ ਜਿਹੜੇ ਚਾਰ ਲੋਗ ਇੱਥੇ ਡੇਰਿਆਂ ਤੇ ਬੈਠੇ ਹੈਗੇ ਇੱਕ ਦੂਸਰੇ ਦੇ ਇਦਾਂ ਸ਼ਾਇਦ ਇਹ ਲੇਕਿਨ ਅਹਿਸਾਸ ਕਰਦੇ ਆ ਕਰਨੀ ਚਾਹੀਦੀ ਆ ਅਸਾਹ ਜ਼ਾਹਰੀ ਕਾ ਅਹਿਸਾਸ ਕਰਨਾ ਚਾਹੀਦਾ ਸੋ ਇਹ ਚੀਜ਼ ਅੱਜ ਦੀ ਸਿੱਖ ਜਿਹਨੂੰ ਕਹਿੰਦੇ ਹੁੰਦੇ ਕਿ ਇਹ ਆ ਸਾਹਸ ਕਰੋ ਹੈ ਅਹਿਸਾਸ ਕਰੋ ਸਹੀ ਗੱਲ ਆ ਪਹਿਲੇ ਲੋਕ ਬਹੁਤ ਪਿਆਰ ਮੁਹੱਬਤ ਨਾਲ ਰਹਿੰਦੇ ਹੁੰਦੇ ਸੀ ਹੂੰ ਉਹ ਤਾਂ ਕੱਲ ਦੀ ਧੀ ਰੂਤੀ ਨਹੀਂ ਸਮੇਂ ਦੇ ਉਹ ਲੋਕ ਜਿਹੜੇ ਇਸ ਪਿੰਡ ਦੇ ਵਿੱਚ ਆਉਂਦੇ ਸੀ ਤੇ ਕਹਿੰਦੇ ਸੀ ਆਸ ਪਿੰਡ ਦੇ ਵਿੱਚ ਸਾਡੀ ਧੀ ਆ ਹਾਂ ਹਾਂ ਇਹ ਉਦੋਂ ਤੋਂ ਰਵਾਇਤੋਂ ਨੇ ਆ ਕੇ ਜਦੋਂ ਹਨਾ ਜਾਂਜ ਜਾਂਦੀ ਆ ਇਸ ਪਿੰਡ ਦੇ ਵਿੱਚ ਉਸ ਪਿੰਡ ਦੀ ਧੀ ਹੋਵੇ ਹਨਾ ਜਿੱਥੋਂ ਜਨਮਦੀ ਆ ਤੇ ਫਿਰ ਉਹ ਉਹਦੀ ਰੋਟੀ ਖਲੋਂਦੇ ਆ ਪੈਸੇ ਖਲੋਂਦੇ ਆ ਨਾਲ ਹਾਂ ਵੀ ਇਹ ਸਾਡੇ ਪਿੰਡ ਦੀ ਧੀ ਆ ਤੇ ਅਸੀਂ ਇਹਨਾਂ ਰੋਟੀ ਖਲੋਣੀਆਂ ਤੇ ਪੈਸੇ ਖਲੋਣੇ ਆ ਹਾਂ ਤੇ ਫਿਰ ਉਹ ਹੁੰਦੀ ਆ ਕਿ ਸਾਡੇ ਪਿੰਡ ਦਾ ਇਹ ਮੁੰਡਾ ਆਇਆ ਵਾ ਤੇ ਮੈਨੂੰ ਪੈਸੇ ਪਾ ਕੇ ਓੜਿਆ ਹਾਂ ਫਿਰ ਉਹ ਘੜ ਤੇ ਪੈਸੇ ਪਾ ਕੇ ਜਾਂਦੀ ਆ ਭਾਵੇਂ ਸੱਧਿਆ ਹੋਵੇ ਭਾਵੇਂ ਨਾ ਸੱਧੋ ਸੱਧਿਆ ਨਹੀਂ ਹੁੰਦਾ ਉਹਨੂੰ ਅੱਛਾ ਉਹ ਖਲੂਸੀ ਹੁੰਦਾ ਬਸ ਇੱਕ ਪਿਆਰ ਮੁਹੱਬਤ ਦਾ ਇੱਕ ਰਵਾਜ ਹੁੰਦਾ ਵਾ ਇੱਕ ਰਵਾਜ ਸੀ ਪਹਿਲਾਂ ਹਾਂ ਹਾਂ ਬਹੁਤ ਘਟ ਹੋ ਗਿਆ ਹੁਣ ਤਾਂ ਮੁੱਕ ਗਿਆ ਬੇਬੇ ਆਖਰੀ ਪੀੜੀਆਂ ਰਹਿ ਗਈਆਂ ਉਹਨਾਂ ਨੇ ਉਹਨਾਂ ਦੇ ਨਾਲ ਸਰਸਾ ਮੁੱਕ ਗਈ ਕੋਈ 2-4 ਆਪਣੇ ਵਰਗੇ ਲੋਕ ਹੋਣ ਹਨਾ ਸ਼ਾਇਦ ਨਾ ਮੁੱਕਣ ਦੇਣ ਮੇਰੇ ਵਰਗਾ ਹੋ ਤਾਂ ਨਹੀਂ ਮੁੱਕਣ ਦੇਣਾ ਇਨਸ਼ਾਅੱਲਾ ਪੰਜਾਬ ਦੀਆਂ ਰਸਮਾਂ ਪੰਜਾਬ ਇਹਦੇ ਰਹੇਗਾ ਇਨਸ਼ਾਅੱਲਾ ਜ਼ਿੰਦਾਬਾਦ ਰਹੇਗਾ ਪੰਜਾਬ ਤੇ ਹੁਣ ਜਿੰਦਾਬਾਦ ਰਹੇ ਪੰਜਾਬ ਤੇ ਨਾਲ ਮੈਂ ਹਾਂ ਮੇਰਾ ਪੁੱਤ ਸੋ ਬਸ ਸਵੇਰ ਚਾਹ ਪੀਏ ਚਾਹ ਪੀ ਕੇ ਬਜਾਨੇ ਮੋਜਿਆ ਠੀਕ ਹੈ ਜੀ ਲੋ ਜੀ ਡੇਰੇ ਪਹੁੰਚ ਆਏ ਆਪਾਂ ਤਾਂ ਇੱਥੇ ਇੱਕ ਸਾਨੂੰ ਮਹਾਨ ਵੱਡੇ ਐਕਟਰ ਮਿਲ ਗਏ ਆ ਅਸਲਾਮੁਅਲੈਕਮ ਵਾਲੇਕਮ ਸੁਣਾਓ ਕੀ ਹਾਲ ਆ ਬਾਬਾ ਜੀ ਅੱਲਾ ਦਾ ਸ਼ੁਕਰ ਆ ਤੂੰ ਕੀ ਗਿਲੇ ਕਰਦੇ ਆ ਆਓ ਬੈਠੋ ਕਿਹੜੀ ਮਕਾਨੇ ਉੱਥੇ ਤੁਸੀਂ ਕਹਿੰਦੇ ਮੇਰੇ ਪੈਸੇ ਨਹੀਂ ਦਿੱਤੇ ਆਹੋ ਇੱਥੇ ਬੈਠੋ ਕਿਹੜੇ ਪੈਸੇ ਤੁਹਾਡੇ ਰਹਿ ਗਏ ਮੇਰੇ ਕੋ ਜਿਹੜੇ ਮੇਰ ਕੋ ਕੰਮ ਕਰਵਾਇਆ ਸੀ ਉਹ ਐਕਟਿੰਗ ਕਰਾਈ ਸੀ ਐਕਟਿੰਗ ਬਾਬਾ ਉਹਦਾ ਵਾਰਡ ਆ ਗਿਆ ਠੀਕ ਆ ਅਵਾਰਡ ਤੇਰੇ ਨਾਮ ਆ ਮੈਂ ਵਾਰਡ ਵੀ ਚੱਕਣਾ ਵਾਰਡ ਤੇ ਪੈਸੇ ਲੈਣੇ ਹੁਣ ਮੇਰਾ ਉਹ ਜਿਹੜਾ 5-7 ਲੱਖ ਬਣਦਾ ਦਿਓ ਵੱਡੀਆਂ ਇਹ ਕਰਮਜੀਤ ਅਨਮੋਲ ਦੀ ਟੱਕਰ ਦਾ ਐਕਟਰ ਆ ਸਾਡੇ ਕੋਲੇ ਨਹੀਂ ਬਾਬਾ ਜੀ ਗੱਲ ਐ ਇਹ ਹੈਗਾ ਸੀ ਤੁਹਾਡਾ ਟ੍ਰਾਇਲ ਇਹ ਤੁਹਾਡੀ ਟ੍ਰਾਈ ਸੀ ਗਾਂ ਤੋਂ ਆਪਾਂ ਜਿਹੜਾ ਤੁਹਾਡੇ ਨਾਲ ਕੰਮ ਕਰਨਾ ਨਾ ਤੁਹਾਨੂੰ ਪੇ ਕਰਕੇ ਆਪਾਂ ਕੰਮ ਕਰਨਾ ਇਹ ਸਾਡੇ ਪਾਈ ਡੇਰੇ ਦਾ ਇੱਕ ਨੇਚਰਲ ਐਕਟਰ ਸਾਡੇ ਕੋਲੇ ਐਕਟਰ ਨਹੀਂ ਸੀ ਧੱਕੇ ਨੇ ਬਣਾ ਲਿਆ ਸੀ ਬਣਿਆ ਬਣਿਆ ਲੱਭਾ ਸਾਡਾ ਤਾਇਆ ਕਹਿੰਦੇ ਹੁੰਦੇ ਆ ਵੀ ਜੰਮੇ ਐਕਟਰ ਸੀ ਮੈਂ ਕਹਿੰਦਾ ਉਹ ਮਾਂ ਨੇ ਜੰਮੇ ਸੁਣਾ ਉਹ ਵਾਲਾ ਹਿਸਾਬ ਆ ਕਿਦਾਂ ਹੋਈ ਉਹ ਅੰਤ ਬੰਦ ਕਰ ਨਹੀ ਨੀ ਇਹਨੂੰ ਕੋ ਬੰਦ ਕਰ ਇਹਨੂੰ ਚੱਲਦਾ ਰਹਿਣ ਦਿੱਤਾ ਆ ਵਧੀਆ ਉਹ ਬਹੁਤ ਸੋਹਣੀ ਰਹੀ ਉਹ ਆਪਾਂ ਜਮਾ ਕਰਾਈ ਸੀ ਸਾਰੇ ਤੁਸੀਂ ਜਾ ਕੇ ਨਾ ਵੇਖ ਸਕਦੇ ਪੰਜਾਬੀ ਪ੍ਰਚਾਰ ਤੇ ਲਾਟੂ ਫਿਲਮ ਸੋ ਬਾਬਾ ਜੀ ਨੇ ਐਕਟਿੰਗ ਕੀਤੀ ਵਿੱਚ ਤਾਂ ਮੈਂ ਵੀ ਪਹਿਲੀ ਵਾਰੀ ਕੀਤੀ ਸੋਚੇ ਤਾਂ ਉਹ ਬਹੁਤ ਵਧੀਆ ਉਹ ਸੈਕਿੰਡ ਨੰਬਰ ਤੇ ਆਈ ਬਾਬਾ ਨਹੀ ਤਾਂ ਬਹੁਤ ਵਧੀਆ ਰਿਸਪੌਂਸ ਰਿਹਾ ਉਹਦਾ ਹਾਂ ਸੋ ਆਪਾਂ ਹੁਣ ਵਧੀਆ ਫਿਰ ਕੁਛ ਨਾ ਕੁਛ ਬਣਾਵਾਂਗੇ ਸੋਹਣਾ ਬੜਾ ਸੋ ਇਹ ਬਾਬਾ ਜੀ ਦਾ ਜੀ ਪਿੰਡ ਮਤਲਬ ਸਾਡੇ ਸਾਡਾ ਜਿਹੜਾ ਪਿੰਡ ਆ ਮਡਾਰ ਸ਼ੇਰਾਵਾਂ ਸੋ ਸ਼ੇਰਾ ਮਡਾਰ ਤੋਂ ਆਉ ਮੈਸੇਜ ਹੁੰਦੇ ਆ ਹਾਂ ਮੈਂ ਤੁਹਾਨੂੰ ਹੁਣ ਨੰਬਰ ਦਵਾਂਗਾ ਕਿ ਕੋਈ ਵੀਰ ਭਰਾ ਨਾਲ ਆਪਣਾ ਨੰਬਰ ਸ਼ੇਅਰ ਕਰਿਓ ਜਿਹੜਾ ਮਡਾਰ ਸ਼ੇਰਾ ਦੇ ਲਾਗੇ ਪਿੰਡ ਹੋਵੇ ਜਿਹਦਾ ਤਾਂ ਬਾਬੇ ਨੇ ਪਿੰਡ ਵੇਖਣਾ ਆਪਦਾ ਤਾਂ ਮਤਲਬ ਮੈਂ ਵੇਖਿਆ ਹੋਇਆ ਸੀ ਮੇਰੇ ਕੋਲ ਵੀਡੀਓਜ਼ ਕੱਟੀਆਂ ਗਈਆਂ ਤਾਂ ਤੁਸੀਂ ਮੈਨੂੰ ਭੇਜਿਓ ਲਾਜ਼ਮੀ ਤਾਂ ਬਾਬਾ ਜੀ ਨੂੰ ਪਿੰਡ ਵਖੋਣਾ ਠੀਕ ਆ ਬਾਬਾ ਜੀ ਠੀਕ ਆ ਜੀ ਆ ਲਓ ਜੀ ਵਿਆਹ ਵਾਲੇ ਘਰੇ ਪਹੁੰਚ ਗਏ ਓਏ ਤਾਡੀ ਓਹੋ ਆਇਆ ਬਲੌਗਰ ਹੈ ਹੈ ਆਇਆ ਬਲੌਗਰ ਹੈ ਬੈਠੇ ਵੇਖ ਜਿਵੇਂ ਹੈ ਨਵਾਂ ਨਵਾਂ ਚਾਹੀ ਬਹੁਤ ਨਵਾਂ ਨਵਾਂ ਤੇ ਚਾਹੀ ਬੜਾ ਹੁੰਦਾ ਤੈਨੂੰ ਵਿਆਹ ਦਾ ਚਾ ਥੋੜਾ ਆ ਜੀ ਸਾਡਾ ਲਾੜਾ ਦੂਲਾ ਭਾਈ ਅੱਲਾਹ ਇਹਦੇ ਰੰਗ ਪਾ ਕੇ ਨੂੰ ਲਾਵੇ ਕੀ ਮੈਂ ਕਮਿੰਗ ਸੂਨ ਇਨਸ਼ਾਅੱਲਾ ਵੈਰੀ ਵੈਰੀ ਸੂਨ ਆ ਤਾਂ ਆ ਤਾਂ ਇਹ ਬੈਚਲਰ ਬੈਚਲਰ ਤਾਂ ਸੱਚਲੇ ਤੂੰ ਆ ਮੈਂ ਤਾਂ ਵੱਡਾ ਬੈਚਲਰ ਆ ਆ ਤਾਂ ਜੀ ਵਿਆਹਵਰੇ ਨਹੀਂ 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 ਇਹ ਜੀ ਵਿਆਹਵਰੇ ਨਾਲ ਪਿਤਾ ਜੀ ਨਾਲ ਪਿਤਾ ਜੀ ਬਰੋ ਨੋ ਇਹ ਦੁਬਾਰ ਇਹ ਕੱਟ ਨਹੀਂ ਆਪਣੇ ਲੱਗਦਾ ਤੁਹਾਨੂੰ ਪਤਾ ਵਲੌਗ ਚ ਆਪਾਂ ਜਿਹੜਾ ਕੱਟ ਨਹੀਂ ਲਾਉਨੇ ਆ ਵੀ ਵਿਆਹਵਰੇ ਆ ਨਾਲ ਆ ਨਿਆਣਾ ਬੈਠਾ ਲੈ ਕੇ ਵਿਆਹ ਦਾ ਆ ਹੀ ਰੋਲਾ ਮੈਂ ਇਸ ਦਿਰੇ ਢੋਲਾ ਪਟਿਆ ਆਉਦੇ ਇਥੋਂ ਇਥੋਂ ਚਿੱਟਾ ਵਾਲ ਪਟਿਆ ਤਾਂ ਮੈਂ ਵਿਆਹ ਜਾ ਪਿੱਟਦਾ ਸੀ ਪਰ ਜਦੋਂ ਮੈਂ ਇਹਦੀ ਆ ਕੇ ਹਾਲਤ ਵੇਖੀ ਨਾ ਤਾਂ ਮੈਨੂੰ ਸਾਹਸ ਹੋਇਆ ਵੀ ਢੋਲੇ ਜਿੰਨੇ ਮਰਜੀ ਆਣ ਆ ਸਿਆਪਾ ਨਹੀਂ ਗੱਲ ਪਾਉਣਾ ਕੱਟ ਦੇ ਵੀ ਤਾਇਆ ਬੰਦ ਨਾ ਤਾਇਆ ਬੰਦ ਨਾ ਵੱਡਾ ਤਾਇਆ ਯਾਰ ਆ ਹੱਦ ਹੋ ਗਈ ਸੁਲਾ ਗਈ ਸੁਲਾ ਗਈ ਸੁਲਾ ਗਈ ਤਾਂ ਬਾਈ ਤੁਸੀਂ ਬਾਲਣ ਕੱਟ ਨਹੀਂ ਲਾਉਣਾ ਕੱਟ ਤਾਂ ਲੱਗਣਾ ਹੀ ਨਹੀਂ ਓਏ ਮੈਂ ਤਾਇਆ ਛੜਾ ਹੀ ਚੰਗਾ ਪਰ ਕੱਟ ਨਹੀਂ ਲੱਗਣਾ ਤੂੰ ਵਿਆਹ ਆ ਵਰਿਆਂ ਤੇਰਾ ਛੇਤੀ ਤੈਨੂੰ ਚੀਜੀ ਦਿਵਾਤੀ ਘਰ ਨਾ ਸਾਡਾ ਕੀ ਕਸੂਰ ਹਾਂ ਵੀ ਤੂੰ ਵੀ ਤਾਇਆ ਛੜਾਈਆਂ ਈ ਜ਼ੀਦਾ ਹਲੇ ਤਾਂ ਹੀ ਤੇ ਹਫਤਾ ਕੀ ਹੈ ਤਾਇਆ ਛੜਾ ਪੌਣਾ ਜੀ ਰਹਿ ਗਿਆ ਤੇ ਉਹ ਚਰਾ ਲਿਆ ਬਾਲਣ ਤੂੰ ਕਿਹੇ ਬਾਲਣ ਲੈ ਕੇ ਆਉਣਾ ਤੇ ਇਹ ਕਿਹੜਾ ਵਾ ਹੋਰ ਚਾਹੀਦਾ ਕੱਟਾ ਨਾ ਉੱਥਾ ਡੇ ਕਿੰਨੇ ਬੰਦਿਆਂ ਨੇ ਰੋਟੀ ਖਾਣੀ ਹੈ 300 300 ਬੰਦੇ ਨੇ ਖਾਣੀ 300 ਬੰਦਾ ਬਹੁਤ ਹੁੰਦਾ ਥੋੜਾ ਹੁੰਦਾ ਵੀ ਹੋਇਆ ਥੋੜਾ ਹੁੰਦਾ ਬੰਦਾ 5000 ਬਹੁਤ ਆ ਇਸ ਕੀ ਲੱਗ ਗਈ ਹੈ ਨਾ ਬਹੁਤ ਆਲਾ ਦਿੱਕਤ ਹੋਏ ਹੋਏ ਯਾਦ ਰੱਖਣਾ ਚਾਹੀਦਾ ਸਾਦਗੀ ਵੀ ਬੜੀ ਗੱਲ ਹੈ ਤਿੰਨ ਅੱਲਾਹ ਲਾ ਖੈਰ ਸੁਣਾ ਕਿਹੜੇ ਕਿਹੜਾ ਸੁਨਨ ਤੋ ਪਾਣੀ ਨਾਲ 300 ਨੂੰ ਘਵਾ ਦਵੇ ਯਕੀਨਵਾਨ ਨੇ ਸਾਰੀ ਉਮਰ ਲੋਕਾਂ ਦੀਆਂ ਰੋਟੀਆਂ ਖਾਧੀਆਂ ਤਾਂ 300 ਬੰਦਾ ਜਿਹੜਾ ਉਹ ਘਟ ਗਿਆ ਇਹਨੇ ਹਲੇ ਘੱਟ ਬੰਦਿਆਂ ਨੂੰ ਖਵਾ ਰਿਆ ਰੋਟੀ ਅੱਧਿਆਂ ਦੇ ਇਹਨਾਂ ਜਾ ਕੇ ਮਿਹਨਤ ਕਰਨੇ ਆ ਵੀ ਤੁਸੀਂ ਆਏ ਹੋ ਹੀ ਨਾ ਖੈਰ ਇਹ ਆ ਗਏ ਹੁਣ ਵਿਆਹ ਵਾਲੇ ਘਰੇ ਬਾਕੀ ਜਿਹੜਾ ਕੋਈ ਕੰਮ ਕਾਰ ਹੋਇਆ ਪੁੱਛਦੇ ਨੂੰ ਤਾਂ ਹੁਣ ਪਹਿਲਾਂ ਚਾਹ ਪੀਆਊਗਾ ਠੀਕ ਹੈ ਭਾਈ ਚਾਹ ਪਿਆਜੋ ਓਕੇ ਸਰ ਥੈਂਕ ਯੂ ਬਣਾ ਬਾਈ ਹੈ ਚਾਹ ਦੇ ਨਾਲ ਕੀ ਚਾਹ ਦੇ ਨਾਲ ਕੀ ਦੁਆਮ ਲੱਖ ਲਾਨਤੀ ਪ੍ਰਸ਼ਾਦ ਆ ਚਾਹ ਨਹੀਂ ਆ ਗਈ ਕਿਉਂ ਵਿਆਹ ਕਰਦੀ ਉਹ ਵਿਆਹ ਵਾਲੇ ਘਰੇ ਤਾਂ ਮਰੇ ਖੁੱਲਾ ਖੁੱਲਾ ਹੁੰਦਾ ਨਾ ਖੁੱਲਾ ਹੁੰਦਾ ਜਦੋਂ ਬੰਦਾ ਨੰਗ ਦਾ ਟੱਪਦਾ ਵਿਆਹ ਵਾਲੇ ਖਰੋ ਖਾ ਲੈਂਦਾ ਕੀ ਹੋ ਗਿਆ ਬਣਾਉਂਦਾ ਮੈਂ ਲੈ ਕੇ ਆਉਂਦਾ ਚਲੋ ਓਕੇ ਕੀ ਲੱਗੇਗਾ ਕੁਛ ਨਾ ਕੁਛ ਤਾਂ ਲੈ ਕੇ ਆਵਾਂਗਾ ਜਾਵਾਂ ਦਾ ਲੱਪਾ ਦਾ ਬਸਤੇ ਮਿੱਟੀ ਦੇ ਫੱਕੇ ਨਾ ਮਰਾ ਦੀ ਇੱਥੇ ਨਿਕਲਦਾ ਹੈਗਾ ਸ਼ਾਮ ਤੱਕ ਆ ਜਾਵਾਂਗਾ ਵਾਪਸ ਯਾਰ ਕੀ ਅੱਲਾਹ ਦੀ ਕਸਮ ਖਬੀਸ ਇਨਸਾਨ ਆ ਇਹਨੇ ਵਿਆਹ ਤੋਂ ਬਾਅਦ ਘਰੋਂ ਨਿਕਲਣਾ ਸ਼ਾਮ ਤੱਕ ਆ ਜਾਏਗਾ ਸ਼ਾਮ ਤੱਕ ਆ ਜਾਏਗਾ ਜੇ ਸ਼ਾਮ ਨੂੰ ਬਣਾਇਆ ਕੱਟ ਲਾ ਇੰਨਾ ਲੰਬਾ ਨਹੀਂ ਚੱਲਦਾ ਕੰਮ ਨਹੀਂ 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 ਤੁਹਾਨੂੰ ਪਤਾ ਮੈਂ ਵਲੌਗ 4-4 ਮਿੰਟ ਦਾ ਕਲਿੱਪ ਵੀ ਆਪਾਂ ਲਗਾਤਾਰ ਲਾ ਜੀਦਾ ਕੋਈ ਚੱਕਰ ਨਹੀਂ ਹੈ ਕਿਉਂਕਿ ਗੱਲ ਬਾਤ ਜਨਮ ਜਿਹੜੀ ਹੁੰਦੀ ਆ ਕੱਟਣਾ ਨਹੀਂ ਨਾਸਰ ਭਾਜੀ ਅੜੀ ਗੱਲ ਆ ਕੱਟ ਨਹੀਂ ਲੱਗਣਾ ਸੋ ਕੱਟ ਆਪਾਂ ਲਾਉਣਾ ਵੀ ਨਹੀਂ ਤਾਂ ਇਹ ਹੁਣ ਜੋ ਲੈ ਕੇ ਆਉਗਾ ਮੈਂ ਤੁਹਾਨੂੰ ਵਿਖਾਉਂਗਾ ਟੈਨਸ਼ਨ ਹੀ ਨਹੀਂ ਲੈਣੀ ਇਹਦੀ ਆਪਾਂ ਇੱਥੇ ਹੀ ਆ ਲਓ ਜੀ ਵਿਆਹ ਵਾਲੇ ਘਰੋਂ ਜਿਹੜੀ ਚਾਰ ਆ ਉਹ ਆਪਾਂ ਨੂੰ ਲੱਭ ਮੇਰੀ ਗੱਲ ਸੁਣ ਲੈ ਬਲਾਲ ਜੀ ਇਹਨੇ ਮੇਰੀ ਚਾਹ ਲੈ ਲਈ ਕੀ ਆ ਕੀ ਆ ਚਾਹ ਚਾਹ ਪੀਣੀ ਆ ਪੀਣੀ ਆ ਕੀ ਆ ਚਾਹ ਚਾਹ ਮੇਰੀ ਗੱਲ ਸੁਣ ਲੈ ਇਹ ਚਾਹ ਤੇਰੇ ਨਾਲ ਸੀ ਨਹੀਂ ਬਣੀ ਨਹੀਂ ਬਣੀ ਕਿੰਨੇ ਨੇ ਬਣਾਈ ਕਿੰਨੇ ਨੇ ਬਣਾਈ ਛੜੇ ਆ ਛੜੇ ਆ ਕਹਿ ਨਹੀਂ ਸੀ ਯਾਰ ਹੁਣ ਮ ਹਫਤੇ ਦਾ ਤਾਇਆ ਛੜਾ ਹਫਤੇ ਦਾ ਤਾਇਆ ਛੜਾ ਲੋ ਜੀ ਚਾਹ ਆ ਗਈ ਆ ਚਾਹ ਪੀ ਕੇ ਤਾਂ ਇੱਥੋਂ ਅਸੀਂ ਜਾਣਾ ਬਾਗ ਨੂੰ ਸੋ ਬਾਗ ਦੇ ਵਿੱਚ ਚਾਰ ਤੋੜਾਂਗੇ ਮਾਲਟੇ ਧੁੱਪ ਬੜੀ ਸੋਹਣੀ ਆ ਐ ਲੱਗੀ ਹੋਈ ਹੈ ਨਜ਼ਾਰੇ ਵਾਲੀ ਤਾਂ ਬੈਠ ਕੇ ਲੂਣ ਲਾ ਕੇ ਮਾਲਟੇ ਖਾਣੇ ਤਾਂ ਲੋ ਜੀ ਅਸੀਂ ਪਹੁੰਚ ਆਏ ਆ ਬਾਗ 'ਚ ਤੇ ਜਿਹੜੇ ਮੇਰੇ ਪਿੱਛੇ ਤੁਸੀਂ ਜਗਾ ਵੇਖਦੇ ਪਏ ਆ ਸਾਰਾ ਕੱਚਾ ਘਰ ਆ ਪੁਰਾਣੇ ਮਕਾਨ ਪਤਨ ਅੰਦਰ ਉਹ ਵੈਸੇ ਵਿਜ਼ਿਟ ਕਰਾ ਦੇਣਾ ਹੁਣ ਤਾਂ ਟੁੱਟ ਟੱਟ ਗਏ ਆ ਅਸੀਂ ਇੱਥੇ ਦੁਕਾਨ ਹੁੰਦੀ ਸੀ ਇਹ ਵੀ ਟੁੱਟ ਗਿਆ ਤੇ ਜਿਹੜੇ ਦੇ ਹੈਗੇ ਸੀ ਉਹ ਵੀ ਮਰ ਗਏ ਖਾਣਾ ਸੀ ਦੁਕਾਨ ਲੋ ਜੀ ਇੱਥੇ ਨਾ ਦੁਕਾਨ ਹੁੰਦੀ ਸੀ ਤਾਂ ਜਦੋਂ ਮੈਂ ਨਿੱਕਾ ਹੁੰਨਾ ਸੀ ਨਾ ਤਾਂ ਇੱਥੇ ਆਪਾਂ ਉਹਨਾਂ ਦੀ ਹੱਟੀ ਧਾਈਦਾ ਹੁੰਦਾ ਸੀ ਤਾਂ ਆ ਜਾਓ ਜੀ ਇਹਦੇ ਅੰਦਰ ਟ੍ਰੈਕਟਰ ਟੂਟਰ ਖੜੇ ਕੀਤੇ ਐ ਇਹਨਾਂ ਨੇ ਆਹ ਦਾ ਮੈਨੂੰ ਲੱਗਦਾ ਬਹੁਤ ਪੁਰਾਣਾ ਹੈ ਨਾ ਹੈ ਇਕਲੀਵਰ ਹੈ ਇਕਲੀਵਰ ਵਾਲਾ ਨਾ ਹਾਂ ਲੋ ਜੀ ਆ ਫੋਰਡ ਆ ਵੈਸੇ ਤਾਂ ਕਿਆ ਬਾਤ ਆ ਫੋਰਡ ਦੀ ਹੈ ਆਏ ਹਾਏ ਹਾਏ ਤਾਂ ਆ ਤਾਂ ਜਿਹੜਾ ਨਾਰਮਲ ਸਾਡੇ ਚੱਲਦਾ ਟਰਾਲੀ ਦਾ ਬੁਰਾ ਹਾਲ ਆ ਸਮਾਨ ਸਾ ਇਹਨਾਂ ਦਾ ਵੈਸੇ ਜਿਹੜਾ ਨਾ ਇੱਥੇ ਸੀ ਨਾ ਗਾਣਾ ਸ਼ੂਟ ਕੀਤਾ ਸੀ ਜਸਟ ਮਾਈਨ ਗਾਣੇ ਦਾ ਨਾਮ ਆ ਜਸਟ ਮਾਈਨ ਵਿਕਰਪਿੰਡਰ ਲਿਖੋਗੇ ਜਸਟ ਮਾਈਨ ਡੀਰੇ ਵਾਲਾ ਲਿਖੋਗੇ ਤਾਂ ਆ ਜਾਊਗਾ ਗਾਣਾ ਤਾਂ ਉਹ ਇਸ ਘਰੇ ਸੀ ਸ਼ੂਟ ਕੀਤਾ ਸੀ ਇਹਨੂੰ ਪੂਰਾ ਵੈਲ ਡਿਜ਼ਾਈਨ ਕਰਕੇ ਮੇਨਟੇਨ ਕਰਕੇ ਤਾਂ ਇਹਨੂੰ ਇੱਥੇ ਸ਼ੂਟ ਕੀਤਾ ਸੀ ਲੱਗ ਬਹੁਤ ਵਧੀਆ ਚੀਜ਼ ਆ ਇਹ ਬਹੁਤ ਵਧੀਆ ਘਰ ਆ ਆ ਜਿਹੜਾ ਹੁਣ ਟਰੈਕਟਰ ਆ ਨਾ ਜੀ ਇਹ ਬਹੁਤ ਜ਼ਿਆਦਾ ਪੁਰਾਣਾ ਮੈਨੂੰ ਲੱਗਦਾ 88 ਮਾਡਲ ਹੋਣਾ ਹੈ ਨਾ 88 ਤੋਂ ਪੁਰਾਣਾ 88 ਤੋਂ ਵੀ ਪੁਰਾਣਾ ਫੀਅਟ ਲੋ ਜੀ ਇਹਦੇ ਸਪੇਅਰ ਪਾਰ ਚੈੱਕ ਕਰੋ ਮਿੰਤਲਾ ਦਾ ਉਹ ਵੀ ਨਹੀਂ ਲੱਭਣੇ ਹੁਣ ਆਏ ਹਾਏ ਵੈਸੇ ਟਾਇਰ ਉਹਦੇ ਨਵੇਂ ਹੈ ਪਰ ਇਹਦੀਆਂ ਗੁੱਟੀਆਂਆਂ ਘਸੀਆਂ ਆਹੋ ਇਹ ਉਹ ਟਰੈਕਟਰ ਹੈ ਡੇਰੀ ਤੇ ਸਾਡੇ ਕੋਈ ਵੀ ਟਰੈਕਟਰ ਫਾਇਦਾ ਹੁੰਦਾ ਤੇ ਇਹਨੂੰ ਲੈ ਕੇ ਆਉਂਦੇ ਹੁੰਦੇ ਸੀ ਬਾਬਾ ਲਿਓ ਹੈ ਕੀ ਬਾਤ ਆ ਚਲੋ ਆਜੋ ਜਾਣੇ ਆਪਾਂ ਹੁਣ ਬਾਗ ਨਾਲੋਂ ਆਏ ਹਾਏ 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 ਕੀ ਬਾਤ ਆ ਜੀ ਕੀ ਬਾਤ ਆ ਮਾਲਟੇ ਇਹ ਕਹ ਲੋ ਵੀ ਕਿੰਨੂ ਮਾਲਟੇ ਸੰਗਤਰੇ ਵੀ ਆਪਾਂ ਕਹਿ ਸਕਦੇ ਆ ਹੈ ਠੰਡੇ ਮਿੱਠੇ ਮਾਲਟੇ ਵੱਡੇ ਵੱਡੇ ਮਾਲਟੇ ਨਹੀਂ ਕਿ ਨਹੀਂ ਕਿ ਮਾਲਟੇ ਸੋ ਮਾਲਟੇ ਆ ਗਏ ਜੀ ਮਾਲਟੇ ਵਾਲਾ ਭਾਈ ਆ ਗਿਆ ਤੇ ਮਾਲਟੇ ਲੈ ਕੇ ਬਾਗੋ ਬਾਗ ਹੋ ਗਿਆ ਜੀ ਤਾਂ ਬਾਗ ਆ ਲਿਆ ਬਾਗ ਵਾਲਾ ਹੀ ਆ ਗਿਆ ਹੈ ਸੋ ਬਾਗ ਲੈ ਕੇ ਆ ਗਿਆ ਯਾਰ ਸਾਡੇ ਨਾ ਇਲਾਕੇ ਦੇ ਵਿੱਚ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਚੀਜ਼ ਦੱਸਦਾ ਚੱਲਾਂ ਜ਼ਿਲ੍ਹਾ ਸਾਈਵਲ ਤਹਿਸੀਲ ਚੀਚਾ ਵਤਨੀ ਦੇ ਜਿਹੜੇ ਮਾਲਟੇ ਆ ਇਹ ਬਹੁਤ ਫੇਮਸ ਆ ਸਰਗੋਦੇ ਦੇ ਮਾਲਟੇ ਵੈਸੇ ਬਹੁਤ ਜਿਆਦਾ ਫੇਮਸ ਆ ਸਰਗੋਦੇ ਚ ਮਾਲਟਾ ਕਹਿ ਸਕਦੇ ਆ ਕਿ ਮਤਲਬ ਸੁਥਰਾ ਮਾਲਟਾ ਜਿਹਨੂੰ ਕਹਿੰਦੇ ਆ ਕਿ ਬਾਹਰ ਵੀ ਇੰਪੋਰਟ ਐਕਸਪੋਰਟ ਦਾ ਇੰਪੋਰਟ ਅੱਛਾ ਐਕਸਪੋਰਟ ਹੁੰਦਾ ਹਾਂ ਐਕਸਪੋਰਟ ਹੁੰਦਾ ਜੀ ਬਾਹਰ ਦਾ ਜਿਹੜਾ ਸਰਗੋਦੇ ਦਾ ਮਾਲਟਾ ਸੋ ਸਾਡੇ ਚੀਚਾ ਵਤਨੀ ਦੇ ਵਿੱਚ ਵੀ ਜਿਹੜਾ ਬਾਗ ਆ ਬਹੁਤ ਫੇਮਸ ਆ ਮਤਲਬ ਤਗੜੇ ਸੁਥਰਾ ਸੁਥਰੇ ਸੁਥਰੇ ਬਾਗ ਆ ਸੋਨਾ ਫਲ ਮਾਸ਼ਰਾ ਚੁੱਕਦੇ ਆ ਵੈਸੇ ਚੀਚਾ ਵਤਨੀ ਫੇਮਸ ਆ ਕੋਸਮੈਟਿਕਸ ਲਈ ਤੇ ਆਪਣੇ ਇੱਕ ਜੰਗਲ ਲਈ ਜਿਹੜਾ ਜੰਗਲ ਆ ਸਾਡਾ ਚੀਚਾ ਵਤਨੀ ਦਾ ਉਹ ਕਾਫੀ ਜ਼ਿਆਦਾ ਫੇਮਸ ਆ ਮਤਲਬ ਪਾਕਿਸਤਾਨ ਦਾ ਦੂਜਾ ਵੱਡਾ ਜੰਗਲ ਆ ਪਹਿਲਾ ਛਾਂਗਾ ਮੰਗਾ ਤੇ ਦੂਜਾ ਚੀਚਾ ਵਤਨੀ ਤੇ ਫਿਰ ਉਹਦਾ ਕੋਸਮੈਟਿਕਸ ਨੂੰ ਲੈ ਕੇ ਬਹੁਤ ਜ਼ਿਆਦਾ ਫਿਰ ਸਾਡੇ ਨਾਲ ਆ ਕੀ ਆ ਆਏ ਹਾਏ ਹਾਏ ਆਏ ਹਾਏ ਹਾਏ ਕੀ ਆ ਬਾਤ ਹੈ ਚੈੱਕ ਕਰੋ ਜੀ ਹੈ ਇਹ ਹੁਣ ਜਾ ਕੇ ਨਾ ਲੂਣ ਲਾ ਕੇ ਜਦੋਂ ਖਾਵਾਂਗੇ ਤਾਂ ਨਜ਼ਾਰਾ ਹੈ ਨਾ ਤੁੱਪ ਥੋੜੀ ਜੀ ਢਲ ਗਈ ਆ ਹਵਾ ਹਲਕੀ ਹਲਕੀ ਵਗਣ ਲੱਗ ਗਈ ਆ ਬਟ ਫਿਰ ਵੀ ਚਲੋ ਨਾਟ ਬੈਡ ਓਏ ਪਾਣੀ ਉ ਵਾਪਸ ਸੋ ਬਸ ਲੱਬੀਏ ਵੱਡੇ ਸੈਜ ਦੇ ਮਾਲਟੇ ਤਾਂ ਫਿਰ ਜਾਈਏ ਆਪਾਂ ਘਰ ਨੂੰ ਲੋ ਜੀ ਮਾਲਟ ਲੈ ਕੇ ਆ ਗਏ ਆਪਾਂ ਘਰੇ ਕਿਧਰ ਲਿਆਵਾ ਪਿਆ ਖਵਾਉ ਰੇ ਮਾਲਟ ਕਿਹੜਾ ਚਾਹ ਦਾ ਕਿਹੜਾ ਡੋਲੂ ਫੜਿਆ ਤੂੰ ਅੱਜ ਤੂੰ ਕਿੰਨੀ ਮੇਰੀ ਬੀਤੀ ਮੇਰੇ ਮਗਰ ਮੈਂ ਸਕੂਲ ਸੀਗਾ ਕਿੰਨੀ ਮੇਰੀ ਬੀਤੀ ਆ ਟੁੱਟਿਆ ਹੋਇਆ ਟੁੱਟੇ ਚ ਨਹੀਂ ਪੀਦੀ ਪਤਾ ਇਸ ਗੱਲ ਦਾ ਕੀ ਹੁੰਦਾ ਨਹੀਂ ਪੀਦੀ ਸਹੀ ਨਹੀਂ ਸੱਚੀ ਨਹੀਂ ਸਹੀ ਹੁੰਦਾ ਕੋਈ ਨਹੀਂ ਹੁੰਦਾ ਵੱਡਾ ਟੁੱਟਾ ਸੀ ਨਾ ਉਹਨੇ ਨਿੱਕੇ ਜਿਵੇਂ ਸਰਦਾ ਨਹੀਂ ਸੀ ਬਾਰ-ਬਾਰ ਇਹ ਆ ਵੀ ਲੈ ਦੇ ਆ ਵੀ ਲੈ ਦੇ ਇਹ ਨਹੀਂ ਦਿედაਨ ਯਾਰ ਕੀ ਆ ਮੇਰੇ ਇੱਕ ਤੇ ਮੇਰਾ ਵੱਡਾ ਕਿਹੜਾ ਤੇਰਾ ਵੱਡਾ ਉਹ ਰੁਕ ਜਾ ਚੱਲੇ ਕਿਤੇ ਅੱਛਾ ਦਿਨ ਆਇਆ ਤਨਾ ਲੂਣ ਲੈ ਕੇ ਆ ਮਾਲਟੇ ਤਾਂ ਹੋਰ ਵੀ ਆ ਕਿੱਧਰ ਨਹੀਂ ਪੈ ਕਿਤੇ ਵੀ ਤੈਨੂੰ ਮੈਂ ਦੱਸੂ ਕਿੱਥੇ ਪਿਆ ਇਹ ਕਿੱਧਰ ਲਾਵਦਾ ਫਿਰਦਾ ਅੱਛਾ ਮੈਂ ਮਸ਼ੀਨ ਚ ਰੱਖਣਾ ਇੱਥੇ ਖਰਾ ਮਸ਼ੀਨ ਚ ਹੈ ਕਿੱਧਰ ਰੱਖੂਗਾ ਇਹ ਨਹੀਂ ਕਿੱਥੇ ਹੋਣੇ ਆ ਕੀ ਭਾਲਦਾ ਆ ਵਿਹੋ ਪਰ ਕੁੱਤੇ ਦੇ ਕੋਲੇ ਪੈ ਖਾਲਾ ਚੱਕ ਕੇ ਓਏ ਓ ਯਾਰ ਇਹਨਾਂ ਨੇ ਜਗਾ ਡਰਾਮਾ ਬਣਾਇਆ ਕੀ ਵੇਖੀ ਲੜਦਾ ਵੇਖੀ ਮੈਂ ਅਖਰ ਕਹੋਨੀ ਹਰ ਵਾਰੀ ਦੂਸਰ ਹਾਂਮੀ ਰੋਂਦਾ ਪਿਆਉ ਹੀ ਰੋਂਦਾ ਕਿਉਂ ਹੈ ਬਾਈ ਕੋਰਤੀ ਆ ਬਰਾ ਕੇ ਓਏ ਹੋਏ ਹਾਂਮੀ ਰੋ ਪਿਆਈ ਪਿਲ ਬਣੀ ਨਹੀਂ ਵਾ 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 ਕੀ ਬਾਤ ਆ ਸਟ ਨਹੀਂ ਪਈ ਡਾਕਸ਼ਾ ਕਿਹੜੀ ਚੱਲ ਬਈ ਜਾਏਗਾ ਮਗਰ अच्छा ये हरदा ला लिया क्यों हामी हरदा हा हरद रोना चार जितिया पांच ओए हरिया ना ओ ओहो ताइए रोना है ना ओए बह जा ना जाइ पीछे ਓਏ ਓਏ ਪਿੱਛੇ ਜਾਣ ਰੱਖਿਆ ਵਾ ਪਹਿਲਾਂ ਅੱਛਾ ਪਿੱਛੇ ਜਾਣ ਰੱਖਿਆ ਓਕੇ ਬੱਸ ਮੈਂ ਤੈਨੂੰ ਪੈਸਾ ਨੂੰ ਭੱਜਾ ਨਹੀਂ ਦੇਣਾ ਇੱਥੇ ਰਹਿ ਬੱਸ ਬੱਸ ਮੈਂ ਕਿਥੋਂ ਬੱਸ ਗਿਆ ਮੈਨੂੰ ਕੁਟਾ ਬਰਾਦਰ ਸੁਣ ਲਾ ਤੇਰਾ ਟੋਕਾ ਡੋਡਾ ਡਾ ਭਾਲੇ ਵੀ ਨੁਕਾ ਮੈਂ ਕਿਉਂ ਬੰਦਾ ਮੈਂ ਦਿੱਤੀਆਂ ਦੇਣਾ ਨਹੀਂ ਦਿੱਤੀਆਂ ਵਾਲੀਆਂ ਮੈਂ ਨਹੀਂ ਦੇਣੀਆਂ ਉਦੋਂ ਮੈਂ ਤੇਰਾ ਜਿੱਤੀਆਂ ਸਗਲੇ ਨੂੰ ਭੱਜਣ ਨਹੀਂ ਦਿੱਤਾ ਚੱਲ ਫਿਰ ਖੜੋ ਆ ਰੋਂਦਾ ਜੀ ਤੂੰ ਇੱਥੇ ਰੱਖ ਓਏ ਤੂੰ ਆੜੀ ਚੱਲ ਭੱਜਣ ਕਿਉਂ ਨਹੀਂ ਦੇਣਾ ਬਿਆਨ ਉਹ ਚੱਲ ਨਹੀਂ ਹੁੰਦਾ ਤੇਰਾ ਨਿਤਿਆ ਦਿਨ ਮੈਂ ਉੱਠ ਜਿੱਤੀਆਂ ਸਗਲੇ ਨੂੰ ਭੱਜਣ ਨਹੀਂ ਦਿੱਤਾ ਫੇਰ ਤਬਿਆ ਪੂਕ ਰਾਇਆ ਉਹ ਚੱਲਾਈ ਫਿਰ ਭੱਜ ਰੂੜਾ ਚੱਕਲਾ ਭੱਜ ਨਹੀਂ ਹੁੰਦਾ ਫੋਟੇ ਚੱਲ ਜਾਂਦੇ ਪੂਕ ਰਾਇਆ ਜਾਂ ਜਿੱਤ ਜਾ ਫਾਰੀ ਤੇ ਟੇੜੀ ਆ ਜਾਨ ਮੇਰੀ ਕਿਦੋਂ ਟੇੜੀ ਮਾਂ ਇਹ ਨਹੀਂ ਭੱਜਣ ਦਿੰਦਾ ਬਈ ਅੱਜ ਦਿਨਾ ਯਾਰ ਮਾਲਟਾ ਕੀ ਤੂੰ ਮਾਲਟਾ ਮਾਲਟਾ ਲਾਈ ਆ ਯਾਰ ਐਵੇਂ ਲੂਣ ਲਿਆ ਫੜ ਕੇ ਤੇ ਲੋ ਜੀ ਮਾਲਟੇ ਛਾਲਟੇ ਤੋਲ ਲੈ ਵਿਆਹ ਆ ਤੁਹਾਨੂੰ ਘਰ ਆਪ ਬਖਾਤਾ ਵੈਸੇ ਵਿਆਹ ਅੱਜ ਕੰਮ ਤਾਂ ਕੋਈ ਨਹੀਂ ਸੀ ਉੱਥੇ ਠੀਕ ਆ ਬਾਲਣ ਆ ਤਾਂ ਬਾਲਣ ਸਵੇਰੇ ਲੈ ਕੇ ਆਉਣਾ ਮੈਨੂੰ ਲੱਗਦਾ ਉਹ ਕਹਿੰਦੇ ਕੁਝ ਬਾਲਣ ਆਇਆ ਪਿਆ ਸੀ ਕੁਝ ਕੰਦੇ ਵੀ ਸਵੇਰੇ ਲੈ ਕੇ ਆਵਾਂਗੇ ਤਾਂ ਉਹ ਆਪਾਂ ਚੱਕਣ ਜਾਣਾ ਵਾ ਸਵੇਰੇ ਫਿਰ ਸਮਾਨ ਲੈ ਕੇ ਆਉਣਾ ਵਾ ਜਿਹੜਾ ਮੇਨ ਚੀਜ਼ ਹੁੰਦੀ ਨਾ ਆਪਣੇ ਪਿੰਡਾਂ ਥਾਵਾਂ ਦੇ ਵਿੱਚ ਵੀ ਸਮਾਨ ਲੈ ਕੇ ਆਉਣਾ ਮੁੰਡੇ ਦਾ ਜਾ ਕੇ ਚੱਕ ਕੇ ਦਾਜ ਤਾਂ ਉਹ ਆਪਾਂ ਚੱਕਣ ਜਾਣਾ 1-2 ਦਿਨ ਤੱਕ ਤਾਂ ਫਿਰ ਨਾਲ ਵੇਲਣਾ ਵੀ ਆਪਾਂ ਕੁਝ ਗੁੜ ਕਢਾਉਣਾ ਵਾ ਤਾਂ ਉੱਥੇ ਵੀ ਜਾਣਾ ਵਾ ਸੋ ਮੰਜੇ ਬਿਸਤਰੇ ਇਕੱਠੇ ਕਰਨੇ ਆ ਵਿਆਹ ਤੇ ਸੋ ਤੁਹਾਨੂੰ ਸਾਰੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਸਾਡੇ ਐਗਜ਼ੈਕਟਲੀ ਜਿਹੜੀਆਂ ਐ ਐਕਚੁਅਲ ਚ ਹੁੰਦੀਆਂ ਸੋ ਆਪਾਂ ਤੁਹਾਨੂੰ ਸਾਰੀਆਂ ਉਹ ਵਹੌਣੀਆਂ ਮੈਂ ਇਸੇ ਵਿਆਹ ਤੇ ਤੁਹਾਨੂੰ ਪੂਰਾ ਵਿਆਹ ਵਿਖਾਵਾਂਗੇ ਇਨਸ਼ਾਅੱਲਾ ਸੋ ਨਾਲ ਜੁੜ ਕੇ ਰਹਿਣਾ ਵਾ ਉਮੀਦ ਕਰਦਾ ਵੇਹੇ ਤੁਹਾਨੂੰ ਅੱਜ ਦਾ ਜਿਹੜਾ ਵਲੌਗ ਆ ਉਹ ਵਧੀਆ ਲੱਗਿਆ ਹੋਣਾ ਪਸੰਦ ਆਇਆ ਹੋਊਗਾ ਹੋਪਫੁਲੀ ਸੋ ਜੇ ਪਸੰਦ ਆਇਆ ਤਾਂ ਚੈਨਲ ਨੂੰ ਕਰ ਲੋ ਸਬਸਕ੍ਰਾਈਬ ਤਾਂ ਅਗਲੇ ਵਲੌਗ ਵੇਖਣ ਲਈ ਜੁੜਜੋ ਡੇਰੇ ਵਾਲੇ ਵਲੌਗ ਦੇ ਨਾਲ ਤੇ ਬਾਕੀ ਅੱਲਾਹ ਹਾਫਿਜ਼ ਰਾਬਰਾਖਾ ਤੇ ਆ ਮਾਲਟੇ ਦਾ ਭੁੱਖਾ ਇੱਥੇ ਖੜਾ ਲੂਣ ਲੈ ਕੇ ਹੈ ਕਸਮੇ ਕਿਆ ਤੂੰ ਬੰਦਾ ਹੈ ਯਾਰ ਓਕੇ ਬਾਏ ਜੀ